ਹੈਲੋ ਪੁੱਤ, ਸੋਹਣੇ, ਉਹ ਬੈਗ ਚਲ ਗਿਆ ਇੱਥੇ ਯਾਰ। ਓਏ।
ਗਰਾਊਂਡ ਦੇ ਵਿੱਚ ਇੱਕ ਬੱਚੀ ਮਿਲਣ ਦੇ ਨਾਲ ਲੋਕਾਂ ਦੇ ਵਿੱਚ ਹੜਕੰਪ ਮਚ ਗਿਆ। ਦੱਸਿਆ ਜਾ ਰਿਹਾ ਹੈ ਕਿ ਅਚਾਨਕ ਹੀ ਜਦੋਂ ਕੁਝ ਲੋਕ ਗਰਾਊਂਡ ਦੇ ਵਿੱਚ ਘੁੰਮਣ ਦੇ ਲਈ ਪਹੁੰਚੇ ਤਾਂ ਬੈਂਚ ਦੇ ਉੱਤੇ ਇੱਕ ਛੋਟੀ ਜਿਹੀ ਬੱਚੀ ਦਿਖਾਈ ਦਿੱਤੀ, ਜਿਸ ਤੋਂ ਬਾਅਦ ਇਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਹੁਣ ਮੌਕੇ ਦੇ ਉੱਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦਸੂਹਾ ਦੇ ਆਰਮੀ ਗਰਾਊਂਡ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਰਾਤ ਦੇ ਸਮੇਂ ਇੱਕ ਬੈਂਚ ਦੇ ਉੱਤੇ ਅੱਠ ਮਹੀਨਿਆਂ ਦੀ ਲਾਵਾਰਿਸ ਹਾਲਤ ਦੇ ਵਿੱਚ ਇੱਕ ਬੱਚੀ ਮਿਲਦੀ ਹੈ, ਜਿਸ ਤੋਂ ਬਾਅਦ ਇਸ ਦੇ ਸੂਚਨਾ ਜੋ ਹੈ ਲੋਕਾਂ ਦੇ ਵੱਲੋਂ ਤੁਰੰਤ ਪੁਲਿਸ ਨੂੰ ਦਿੱਤੀ ਜਾਂਦੀ ਹੈ ਤੇ ਪੁਲਿਸ ਹੁਣ ਜਦੋਂ ਮੌਕੇ ਦੇ ਉੱਤੇ ਪਹੁੰਚੀ ਹੈ ਤਾਂ ਇਸ ਨੂੰ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪਤਾ ਲਗਾਇਆ ਜਾ ਰਿਹਾ ਕਿ ਆਖਰ ਬੱਚੀ ਦੇ ਮਾਪੇ ਕੌਣ ਨੇ ਜਾਂ ਫਿਰ ਇਸ ਨੂੰ ਕੋਈ ਇੱਥੇ ਜਾਣਬੁੱਝ ਕੇ ਛੱਡ ਕੇ ਗਿਆ, ਆਖਰ ਪੂਰਾ ਮਾਮਲਾ ਕੀ ਹੈ। ਤਾਂ ਇਸ ਦੇ ਬਾਰੇ ਹੁਣ ਪੁਲਿਸ ਜੋ ਹੈ ਲਗਾਤਾਰ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਆਰਮੀ ਗਰਾਊਂਡ ਦੇ ਆਲੇ ਦੁਆਲੇ ਲੱਗੇ ਸੀਸੀਟੀਵੀ ਫੁਟੇਜ ਨੂੰ ਵੀ ਚੈੱਕ ਕੀਤਾ ਜਾ ਰਿਹਾ ਕਿ ਆਖਰ ਸੀਸੀਟੀਵੀ 'ਚ ਕੋਈ ਕੈਦ ਹੋਇਆ ਹੋਵੇ ਇਸ ਬੱਚੀ ਨੂੰ ਲੈ ਕੇ ਆਉਂਦਾ ਜਾਂਦਾ ਤਾਂ ਉਸ ਦੇ ਬਾਰੇ ਪਤਾ ਲਗਾਇਆ ਜਾ ਸਕੇ। ਤਾਂ ਦੱਸ ਦਈਏ ਕਿ ਦਸੂਹਾ ਦੇ ਆਰਮੀ ਗਰਾਊਂਡ ਦੇ ਵਿੱਚ ਇੱਕ ਬੈਂਚ ਤੇ ਬੱਚੀ ਮਿਲੀ ਹੈ, ਅੱਠ ਮਹੀਨੇ ਇਸ ਦੀ ਉਮਰ ਦੱਸੀ ਜਾ ਰਹੀ ਹੈ। ਜਦੋਂ ਕੁਝ ਲੋਕ ਗਰਾਊਂਡ ਦੇ ਵਿੱਚ ਘੁੰਮਣ ਦੇ ਲਈ ਰਾਤ ਨੂੰ ਪਹੁੰਚੇ ਤਾਂ ਉਹਨਾਂ ਨੇ ਅਚਾਨਕ ਹੀ ਜਦੋਂ ਬੈਂਚ ਦੇ ਉੱਤੇ ਦੇਖਿਆ ਕਿ ਬੱਚੀ ਦੇ ਜੋ ਬੂਟ ਪਾਏ ਹੋਏ ਸੀ ਉਹ ਕਾਫੀ ਜ਼ਿਆਦਾ ਚਮਕ ਰਹੇ ਸੀ ਤੇ ਚਮਕਣ ਤੋਂ ਬਾਅਦ ਜਦੋਂ ਲੋਕ ਉੱਥੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਇੱਕ ਬੱਚੀ ਉੱਥੇ ਸੁੱਤੀ ਪਈ ਹੈ, ਜਿਸ ਦੇ ਆਲੇ ਦੁਆਲੇ ਕੋਈ ਵੀ ਮੌਜੂਦ ਨਹੀਂ ਸੀ। ਜਿਸ ਤੋਂ ਬਾਅਦ ਆਲੇ ਦੁਆਲੇ ਪਹਿਲਾਂ ਤਾਂ ਆਲੇ ਦੁਆਲੇ ਦੇ ਹੀ ਲੋਕਾਂ ਨੂੰ ਇਕੱਠਾ ਕੀਤਾ ਜਾਂਦਾ ਹੈ ਤੇ ਫਿਰ ਉਹਨਾਂ ਦੇ ਵੱਲੋਂ ਜਦੋਂ ਜਾਂਚ ਕੀਤੀ ਜਾਂਦੀ ਹੈ ਕਿ ਸ਼ਾਇਦ ਕਿਸੇ ਦੇ ਇਹ ਨਾਲ ਆਈ ਹੋਵੇ, ਤਾਂ ਜਦੋਂ ਕੋਈ ਨਹੀਂ ਮਿਲਦਾ ਤਾਂ ਉਸ ਤੋਂ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਵੀ ਹੁਣ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਬੱਚੀ ਬਿਲਕੁਲ ਤੰਦਰੁਸਤ ਦੱਸੀ ਜਾ ਰਹੀ ਹੈ, ਪਰ ਇਸ ਦੇ ਮਾਪੇ ਕੌਣ ਨੇ ਇਹ ਹੁਣ ਪੁਲਿਸ ਦੇ ਲਈ ਵੀ ਇੱਕ ਵੱਡੀ ਪਹੇਲੀ ਬਣਦੇ ਨਜ਼ਰ ਆ ਰਹੀ ਹੈ।
ਹੈਲੋ ਪੁੱਤ, ਸੋਹਣੇ, ਉਹ ਬੈਗ ਚਲ ਗਿਆ ਇੱਥੇ ਯਾਰ। ਓਏ।
ਗਰਾਊਂਡ ਦੇ ਵਿੱਚ ਇੱਕ ਬੱਚੀ ਮਿਲਣ ਦੇ ਨਾਲ ਲੋਕਾਂ ਦੇ ਵਿੱਚ ਹੜਕੰਪ ਮਚ ਗਿਆ। ਦੱਸਿਆ ਜਾ ਰਿਹਾ ਹੈ ਕਿ ਅਚਾਨਕ ਹੀ ਜਦੋਂ ਕੁਝ ਲੋਕ ਗਰਾਊਂਡ ਦੇ ਵਿੱਚ ਘੁੰਮਣ ਦੇ ਲਈ ਪਹੁੰਚੇ ਤਾਂ ਬੈਂਚ ਦੇ ਉੱਤੇ ਇੱਕ ਛੋਟੀ ਜਿਹੀ ਬੱਚੀ ਦਿਖਾਈ ਦਿੱਤੀ, ਜਿਸ ਤੋਂ ਬਾਅਦ ਇਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਹੁਣ ਮੌਕੇ ਦੇ ਉੱਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦਸੂਹਾ ਦੇ ਆਰਮੀ ਗਰਾਊਂਡ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਕਿ ਰਾਤ ਦੇ ਸਮੇਂ ਇੱਕ ਬੈਂਚ ਦੇ ਉੱਤੇ ਅੱਠ ਮਹੀਨਿਆਂ ਦੀ ਲਾਵਾਰਿਸ ਹਾਲਤ ਦੇ ਵਿੱਚ ਇੱਕ ਬੱਚੀ ਮਿਲਦੀ ਹੈ, ਜਿਸ ਤੋਂ ਬਾਅਦ ਇਸ ਦੇ ਸੂਚਨਾ ਜੋ ਹੈ ਲੋਕਾਂ ਦੇ ਵੱਲੋਂ ਤੁਰੰਤ ਪੁਲਿਸ ਨੂੰ ਦਿੱਤੀ ਜਾਂਦੀ ਹੈ ਤੇ ਪੁਲਿਸ ਵੀ ਜਦੋਂ ਮੌਕੇ ਦੇ ਉੱਤੇ ਪਹੁੰਚੀ ਹੈ ਤਾਂ ਇਸ ਨੂੰ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪਤਾ ਲਗਾਇਆ ਜਾ ਰਿਹਾ ਕਿ ਆਖਰ ਬੱਚੀ ਦੇ ਮਾਪੇ ਕੌਣ ਨੇ ਜਾਂ ਫਿਰ ਇਸ ਨੂੰ ਕੋਈ ਇੱਥੇ ਜਾਣਬੁੱਝ ਕੇ ਛੱਡ ਕੇ ਗਿਆ, ਆਖਰ ਪੂਰਾ ਮਾਮਲਾ ਕੀ ਹੈ। ਤਾਂ ਇਸ ਦੇ ਬਾਰੇ ਹੁਣ ਪੁਲਿਸ ਜੋ ਹੈ ਲਗਾਤਾਰ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਆਰਮੀ ਗਰਾਊਂਡ ਦੇ ਆਲੇ ਦੁਆਲੇ ਲੱਗੇ ਸੀਸੀਟੀਵੀ ਫੁਟੇਜ ਨੂੰ ਵੀ ਚੈੱਕ ਕੀਤਾ ਜਾ ਰਿਹਾ ਕਿ ਆਖਰ ਸੀਸੀਟੀਵੀ 'ਚ ਕੋਈ ਕੈਦ ਹੋਇਆ ਹੋਵੇ ਇਸ ਬੱਚੀ ਨੂੰ ਲੈ ਕੇ ਆਉਂਦਾ ਜਾਂਦਾ ਤਾਂ ਉਸ ਦੇ ਬਾਰੇ ਪਤਾ ਲਗਾਇਆ ਜਾ ਸਕੇ। ਤਾਂ ਦੱਸ ਦਈਏ ਕਿ ਦਸੂਹਾ ਦੇ ਆਰਮੀ ਗਰਾਊਂਡ ਦੇ ਵਿੱਚ ਇੱਕ ਬੈਂਚ ਤੇ ਬੱਚੀ ਮਿਲੀ ਹੈ, ਅੱਠ ਮਹੀਨੇ ਇਸ ਦੀ ਉਮਰ ਦੱਸੀ ਜਾ ਰਹੀ ਹੈ। ਜਦੋਂ ਕੁਝ ਲੋਕ ਗਰਾਊਂਡ ਦੇ ਵਿੱਚ ਘੁੰਮਣ ਦੇ ਲਈ ਰਾਤ ਨੂੰ ਪਹੁੰਚੇ ਤਾਂ ਉਹਨਾਂ ਨੇ ਅਚਾਨਕ ਹੀ ਜਦੋਂ ਬੈਂਚ ਦੇ ਉੱਤੇ ਦੇਖਿਆ ਕਿ ਬੱਚੀ ਦੇ ਜੋ ਬੂਟ ਪਾਏ ਹੋਏ ਸੀ ਉਹ ਕਾਫੀ ਜ਼ਿਆਦਾ ਚਮਕ ਰਹੇ ਸੀ ਤੇ ਚਮਕਣ ਤੋਂ ਬਾਅਦ ਜਦੋਂ ਲੋਕ ਉੱਥੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਇੱਕ ਬੱਚੀ ਉੱਥੇ ਸੁੱਤੀ ਪਈ ਹੈ ਜਿਸ ਦੇ ਆਲੇ ਦੁਆਲੇ ਕੋਈ ਵੀ ਮੌਜੂਦ ਨਹੀਂ ਸੀ। ਜਿਸ ਤੋਂ ਬਾਅਦ ਆਲੇ ਦੁਆਲੇ ਪਹਿਲਾਂ ਤਾਂ ਆਲੇ ਦੁਆਲੇ ਦੇ ਹੀ ਲੋਕਾਂ ਨੂੰ ਇਕੱਠਾ ਕੀਤਾ ਜਾਂਦਾ ਹੈ ਤੇ ਫਿਰ ਉਹਨਾਂ ਦੇ ਵੱਲੋਂ ਜਦੋਂ ਜਾਂਚ ਕੀਤੀ ਜਾਂਦੀ ਹੈ ਕਿ ਸ਼ਾਇਦ ਕਿਸੇ ਦੇ ਇਹ ਨਾਲ ਆਈ ਹੋਵੇ, ਤਾਂ ਜਦੋਂ ਕੋਈ ਨਹੀਂ ਮਿਲਦਾ ਤਾਂ ਉਸ ਤੋਂ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਵੀ ਹੁਣ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਬੱਚੀ ਬਿਲਕੁਲ ਤੰਦਰੁਸਤ ਦੱਸੀ ਜਾ ਰਹੀ ਹੈ, ਪਰ ਇਸ ਦੇ ਮਾਪੇ ਕੌਣ ਨੇ ਇਹ ਹੁਣ ਪੁਲਿਸ ਦੇ ਲਈ ਵੀ ਇੱਕ ਵੱਡੀ ਪਹੇਲੀ ਬਣਦੇ ਨਜ਼ਰ ਆ ਰਹੀ ਹੈ।